ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਬਿਲਕੁਲ ਹੀ restaurant style shahi paneer ਘਰ ਤੇ, ਤੇ ਉਹ ਵੀ ਬੜੀ ਆਸਾਨੀ ਨਾਲ ਅਸੀਂ ਅੱਜ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇੱਕ ਵਾਰ ਮੇਰੀ ਆਹ ਵਾਲੀ ਰੈਸਿਪੀ ਜ਼ਰੂਰ ਟਰਾਈ ਕਰਨਾ। ਜਦ ਵੀ ਮੈਂ ਰੈਸਿਪੀ ਘਰੇ ਬਣਾਈ ਤਾਂ ਸਭ ਨੇ ਮੇਰੀ ਤਾਰੀਫ ਹੀ ਕੀਤੀ ਆ ਤੇ ਬਹੁਤ ਹੀ ਸਵਾਦ ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਨੂੰ ਇਸ ਨੂੰ ਖਾਣ ਲਈ ਰੈਸਟੋਰੈਂਟ ਜਾਂ ਢਾਬੇ ਤੇ ਜਾਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਿਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਕ ਲੈਣੀ ਹੈ ਕੜਾਹੀ। ਕੜਾਹੀ ਦੇ ਵਿੱਚ ਪਾਵਾਂਗੇ ਅਸੀਂ ਤੇਲ। ਜਦੋਂ ਸਾਡੀ ਕੜਾਹੀ ਗਰਮ ਹੋ ਜਾਵੇਗੀ, ਇੱਥੇ ਮੈਂ 3 ਟੇਬਲ ਸਪੂਨ ਦੇ ਕਰੀਬ ਤੇਲ ਪਾਇਆ ਹੈ। ਤੇਲ ਗਰਮ ਹੋਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣਾ ਇੱਕ ਤੇਜ ਪੱਤਾ। ਤੇਜ ਪੱਤੇ ਨੂੰ ਕੱਟ ਕੇ ਪਾ ਦਿੱਤਾ ਤੇ ਅੱਧਾ ਚਮਚ ਪਾ ਦੇਣਾ ਸੀ ਇਸ ਦੇ ਵਿੱਚ ਜੀਰਾ ਤੇ ਨਾਲ ਹੀ ਪਾ ਦੇਣੀ ਬੜੀ ਇਲਾਇਚੀ, 2 ਕਾਲੀ ਮਿਰਚਾਂ, 2 ਲੌਂਗ। ਜਦੋਂ ਸਾਡੇ ਮਸਾਲੇ ਰੋਸਟ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਣੇ ਆ 4 ਮੀਡੀਅਮ ਸਾਈਜ਼ ਕੱਟੇ ਹੋਏ ਮੋਟੇ-ਮੋਟੇ ਪਿਆਜ਼। ਮੋਟੇ-ਮੋਟੇ ਕੱਟਣੇ ਆ, ਮੀਡੀਅਮ ਸਾਈਜ਼ ਪਿਆਜ਼ 4 ਲਿੱਤੇ ਆ। ਇਹਨੂੰ 1 ਤੋਂ 2 ਮਿੰਟ ਰੋਸਟ ਕਰਨਾ ਹੈ। ਫਿਰ ਇਹਦੇ ਵਿੱਚ ਐਡ ਕਰਨਾ 1 ਇੰਚ ਅਦਰਕ ਤੇ ਨਾਲ ਹੀ ਪਾ ਦੇਣੀ ਹੈ 10 ਕਲੀਆਂ ਲਸਣ ਦੀਆਂ। ਅਗਰ ਮੋਟੀਆਂ ਹੋਣ ਤਾਂ 7 ਪਾ ਦਿਓ, ਨਹੀਂ ਤਾਂ 10-12 ਪਾ ਦਿਓ। ਇਹਨਾਂ ਨੂੰ ਵੀ ਅਸੀਂ ਕਰਨਾ ਹੈ 2 ਤੋਂ 3 ਮਿੰਟ ਲਈ ਰੋਸਟ। ਸੌਫਟ ਸੌਫਟ ਹੀ ਕਰਨਾ ਹੈ, ਜ਼ਿਆਦਾ ਬਰਾਊਨ ਕਰਨ ਦੀ ਲੋੜ ਨਹੀਂ ਹੈ। ਤੇ ਫਿਰ ਅਸੀਂ ਇਹਦੇ ਵਿੱਚ ਐਡ ਕਰ ਦਵਾਂਗੇ 4 ਤੋਂ 5 ਮੀਡੀਅਮ ਸਾਈਜ਼ ਕੱਟੇ ਹੋਏ ਟਮਾਟਰ। ਟਮਾਟਰ ਤੁਸੀਂ ਪਿਆਜ਼ਾਂ ਤੋਂ ਥੋੜ੍ਹੇ ਜਿਹੇ ਜ਼ਿਆਦਾ ਪਾਣੇ ਆ ਤੇ ਇਹਨਾਂ ਨੂੰ ਵੀ ਅਸੀਂ ਕਰਾਂਗੇ ਚੰਗੀ ਤਰ੍ਹਾਂ ਰੋਸਟ। ਨਾਲ ਹੀ ਇਹਦੇ ਵਿੱਚ ਪਾ ਦੇਣਾ ਅਸੀਂ ਥੋੜ੍ਹਾ ਜਿਹਾ ਨਮਕ, ਤਾਂ ਜੋ ਜਿਹੜੇ ਟਮਾਟਰਾਂ ਦੀ ਸਕਿਨ ਹੈ ਉਹ ਜਲਦੀ ਗਲ ਜਾਵੇ, ਕਿਉਂਕਿ ਅਸੀਂ ਹੁਣ ਟਮਾਟਰ ਕੱਟੇ ਆ ਮੋਟੇ-ਮੋਟੇ, ਫਿਰ ਇਸ ਨੂੰ ਗਲਣ ਨੂੰ ਵੀ ਟਾਈਮ ਲੱਗਦਾ, ਇਸ ਲਈ ਇਹਦੇ ਵਿੱਚ ਪਾ ਦੇਣਾ ਥੋੜ੍ਹਾ ਜਿਹਾ ਨਮਕ। ਨਮਕ ਅਸੀਂ ਦੇਖ ਕੇ ਬਾਅਦ 'ਚ ਹੋਰ ਪਾ ਦੇਵਾਂਗੇ, ਇਸ ਲਈ ਇੱਥੇ ਥੋੜ੍ਹਾ ਹੀ ਪਾਇਆ ਮੈਂ। ਤੇ ਨਾਲ ਹੀ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਇੱਕ ਮੁੱਠੀ ਭਰ ਕੇ ਕਾਜੂਆਂ ਦੀ। ਕਾਜੂਆਂ ਦੀ ਜਗ੍ਹਾ ਤੁਸੀਂ ਬਾਅਦ ਵਿੱਚ ਦਹੀਂ ਵੀ ਐਡ ਕਰ ਸਕਦੇ ਹੋ ਜਦੋਂ ਮਸਾਲਾ ਪੀਸੋਗੇ। ਮੈਂ ਇੱਥੇ ਕਾਜੂ ਪਾ ਰਹੀ ਹਾਂ ਤੇ ਮੀਡੀਅਮ ਫਲੇਮ ਤੇ ਅਸੀਂ ਇਸ ਨੂੰ 10 ਮਿੰਟ ਲਈ ਚੰਗੀ ਤਰ੍ਹਾਂ ਪਕਾਉਣਾ ਹੈ, ਜਦੋਂ ਤੱਕ ਇਹਦੀ ਸਕਿਨ ਟਮਾਟਰਾਂ ਦੀ ਨਿਕਲ ਨਹੀਂ ਜਾਂਦੀ। ਇੱਥੇ 3 ਤੋਂ 4 ਮਿੰਟ ਹੋ ਗਏ ਸੀਗੇ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜੇ ਟਮਾਟਰਾਂ ਦੀ ਸਕਿਨ ਹੈ ਥੋੜ੍ਹੀ ਥੋੜ੍ਹੀ ਸੌਫਟ ਹੋ ਗਈ ਹੈ ਤੇ ਥੋੜ੍ਹੀ ਥੋੜ੍ਹੀ ਨਿਕਲ ਵੀ ਗਈ ਹੈ, ਪਰ ਹਜੇ ਅਸੀਂ ਇਸ ਨੂੰ 4 ਤੋਂ 5 ਮਿੰਟ ਲਈ ਹੋਰ ਢੱਕ ਕੇ ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਹੁਣ ਮੈਂ ਇਸ ਨੂੰ ਢੱਕ ਦਿੱਤਾ। ਇੱਥੇ ਹੋ ਗਿਆ ਸੀਗੇ ਟਾਈਮ ਕਾਫੀ ਤੇ ਸਕਿਨ ਵੀ ਹੈ ਜਿਹੜੀ ਉਹ ਵੀ ਚੰਗੀ ਤਰ੍ਹਾਂ ਸਾਡੀ ਪੱਕ ਗਈ ਹੈ ਤੇ ਮੈਂ ਗੈਸ ਦੀ ਫਲੇਮ ਕਰ ਦਿੱਤੀ ਬੰਦ। ਹੁਣ ਅਸੀਂ ਇਸ ਨੂੰ ਠੰਡਾ ਕਰਨ ਲਈ ਸਾਈਡ ਤੇ ਰੱਖ ਦਿੱਤਾ ਸੀਗਾ ਤੇ ਹੋ ਗਏ ਆ ਠੰਡੇ। ਤੇ ਹੁਣ ਅਸੀਂ ਇਸ ਨੂੰ ਪਾ ਦੇਵਾਂਗੇ ਇੱਕ ਮਿਕਸੀ ਜਾਰ ਦੇ ਵਿੱਚ ਤੇ ਇਸ ਦਾ ਸਮੂਥ ਪੇਸਟ ਅਸੀਂ ਤਿਆਰ ਕਰਨਾ ਹੈ। ਤੇਜ ਪੱਤਾ ਤੇ ਬੜੀ ਇਲਾਇਚੀ ਨੂੰ ਮੈਂ ਕੱਢ ਦਿੱਤਾ ਵਿੱਚੋਂ, ਕਾਲੀ ਮਿਰਚਾਂ ਤੇ ਲੌਂਗ ਵਿੱਚ ਅਸੀਂ ਪੀਸ ਦੇਵਾਂਗੇ। ਤੇਜ ਪੱਤਾ ਤੇ ਬੜੀ ਇਲਾਇਚੀ ਅਸੀਂ ਕੱਢ ਕੇ ਬਾਹਰ ਰੱਖ ਦੇਣੀ ਹੈ, ਉਹਨਾਂ ਦੀ ਹੁਣ ਲੋੜ ਨਹੀਂ ਹੈ, ਉਹਦਾ ਫਲੇਵਰ ਜਿਹੜਾ ਵਿੱਚ ਆ ਗਿਆ ਹੈ। ਤੇ ਇਸ ਦਾ ਅਸੀਂ ਸਮੂਥ ਪੇਸਟ ਬਣਾ ਕੇ ਸਾਈਡ ਤੇ ਰੱਖ ਲਵਾਂਗੇ।
ਤੇ ਹੁਣ ਅਸੀਂ ਇੱਕ ਕੜਾਹੀ ਲੈਣੀ ਆ। ਆਹੀ ਕੜਾਹੀ ਨੂੰ ਮੈਂ ਸਾਫ਼ ਕਰਕੇ ਲੈ ਲਿਆ ਸੀਗਾ ਤੇ ਇਹਦੇ ਵਿੱਚ ਪਾਏ 2 ਚਮਚ ਦੇਸੀ ਘਿਓ ਦੇ। ਤੁਸੀਂ ਚਾਹੋ ਤਾਂ ਇੱਥੇ ਬਟਰ ਵੀ ਪਾ ਸਕਦੇ ਹੋ, ਬਟ ਮੈਂ ਦੇਸੀ ਘਿਓ ਯੂਜ਼ ਕਰ ਰਹੀ ਹਾਂ। ਜਦੋਂ ਸਾਡਾ ਦੇਸੀ ਘਿਓ ਮੈਲਟ ਹੋ ਜਾਵੇਗਾ, ਅਸੀਂ ਗੈਸ ਦੀ ਫਲੇਮ ਕਰ ਦੇਣੀ ਬੰਦ ਤੇ ਨਾਲ ਹੀ ਇਹਦੇ ਵਿੱਚ ਪਾਣਾ ਥੋੜਾ ਜਿਹਾ ਹਲਦੀ ਪਾਊਡਰ ਤੇ 1 ਚਮਚ ਭਰ ਕੇ ਦੇਗੀ ਮਿਰਚ ਜਾਂ ਲਾਲ ਮਿਰਚ, ਕਸ਼ਮੀਰੀ ਲਾਲ ਮਿਰਚ ਕਲਰ ਲਈ। ਤੇ ਇਹਦੀ ਜਿਹੜੀ ਇਹ ਤਿੱਖੀ ਵੀ ਘੱਟ ਹੁੰਦੀ ਹੈ ਤੇ ਕਲਰ ਵਧੀਆ ਆਉਂਦਾ ਹੈ। ਦੂਸਰੀ ਮਿਰਚ ਨਾ ਪਾਇਓ, ਨਹੀਂ ਤਾਂ ਬਹੁਤ ਜ਼ਿਆਦਾ ਥੋੜੀ ਤੇਜ਼ ਤੇਜ਼ ਬਣ ਜਾਣੀ ਸਬਜ਼ੀ। ਤੇ ਨਾਲ ਹੀ ਪਾ ਦੇਣਾ ਇਹਦੇ ਵਿੱਚ ਥੋੜਾ ਜਿਹਾ ਕਸੂਰੀ ਮੇਥੀ ਨੂੰ ਥੋੜਾ ਜਿਹਾ ਕਰਸ਼ ਕਰਕੇ ਉਂਗਲੀਆਂ ਤੇ। ਹੁਣ ਅਸੀਂ ਇਸ ਟਾਈਮ ਤੇ ਇਸ ਦੇ ਵਿੱਚ ਪਾਣੀ ਆ ਆਪਣੀ ਪਿਊਰੀ ਜਿਹੜੀ ਅਸੀਂ ਬਣਾਈ ਆ। ਇਸ ਟਾਈਮ ਜਿਹੜੀ ਮੇਰੇ ਉਹ ਤਾਂ ਨਾ ਮੈਂ ਗੈਸ ਦੀ ਫਲੇਮ ਕਰ ਦਿੱਤੀ ਸੀਗੀ ਔਨ, ਤੇ ਨਾਲ ਹੀ ਆਪਣੀ ਇਹਦੇ ਵਿੱਚ ਸਮੂਥ ਪਿਊਰੀ ਜਿਹੜੀ ਬਣਾਈ ਆ ਉਹ ਅਸੀਂ ਤਿਆਰ ਕਰਕੇ ਰੱਖੀ ਆ, ਉਹ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆ ਰਿਹਾ ਨਾ, ਇਹ ਸਭ ਕਸ਼ਮੀਰੀ ਲਾਲ ਮਿਰਚ ਕਰਕੇ ਆ ਰਿਹਾ, ਤਾਂ ਤੁਸੀਂ ਇਸ ਨੂੰ ਜ਼ਰੂਰ ਐਡ ਕਰ ਸਕਦੇ ਹੋ, ਦੇਗੀ ਮਿਰਚ ਵੀ ਐਡ ਕਰ ਸਕਦੇ ਹੋ। ਹੁਣ ਇਸ ਟਾਈਮ ਨਾ ਨੀਚੇ ਲੱਗ ਰਿਹਾ ਸੀਗਾ ਮਸਾਲਾ ਤੇ ਮੈਂ ਇਸ ਨੂੰ ਬਾਰ-ਬਾਰ ਚਲਾ ਰਹੀ ਸੀਗੀ। ਗੈਸ ਦੀ ਫਲੇਮ ਕਰ ਦਿੱਤੀ ਮੈਂ ਲੋ ਤੇ, ਤੇ ਜਿਹੜਾ ਸਾਡਾ ਜਾਰ ਵਿੱਚ ਲੱਗਿਆ ਮਸਾਲਾ ਇਹਦੇ ਵਿੱਚ ਮੈਂ ਪਾਣੀ ਪਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਇਸ ਨੂੰ ਵੀ ਕੜਾਹੀ ਦੇ ਵਿੱਚ ਪਾ ਦਿੱਤਾ। ਤੇ ਚੰਗੀ ਤਰ੍ਹਾਂ ਅਸੀਂ 1 ਮਿੰਟ ਤੱਕ ਇਸ ਨੂੰ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਪਕਾ ਲੈਣਾ ਹੈ। ਇਸ ਟਾਈਮ ਥੋੜ੍ਹਾ ਥੋੜ੍ਹਾ ਨੀਚੇ ਲੱਗ ਰਿਹਾ ਸੀ, ਇਸ ਲਈ ਮੈਂ ਇਸ ਨੂੰ ਬਾਰ-ਬਾਰ ਚਲਾ ਰਹੀ ਸੀਗੀ। ਤੇ ਮੈਨੂੰ ਗ੍ਰੇਵੀ ਥੋੜ੍ਹੀ ਇਸ ਟਾਈਮ ਗਾੜੀ ਲੱਗ ਰਹੀ ਹੈ ਤੇ ਮੈਂ ਇਹਦੇ ਵਿੱਚ ਐਡ ਕੀਤਾ ਪੌਣਾ ਗਲਾਸ ਪਾਣੀ ਦਾ, ਅੱਧੇ ਗਲਾਸ ਤੋਂ ਥੋੜ੍ਹਾ ਜ਼ਿਆਦਾ। ਹੁਣ ਇਸ ਦੀ ਕੰਸਿਸਟੈਂਸੀ ਸਹੀ ਹੈ ਕਿਉਂਕਿ ਮੈਂ ਹਜੇ ਆਪਣੀ ਗ੍ਰੇਵੀ ਪਕਾਉਣੀ ਆ। ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾਣੇ ਮਸਾਲੇ, ਸਵਾਦ ਅਨੁਸਾਰ ਨਮਕ, ਅੱਧਾ ਚਮਚ ਧਨੀਆ ਪਾਊਡਰ, ਕਿਚਨ ਕਿੰਗ ਮਸਾਲਾ, ਅੱਧਾ ਚਮਚ ਗਰਮ ਮਸਾਲਾ। ਕਿਚਨ ਕਿੰਗ ਆਪਸ਼ਨਲ ਹੈ, ਅਗਰ ਘਰੇ ਹੋ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਤੇ ਹੁਣ ਅਸੀਂ ਆਪਣੇ ਮਸਾਲੇ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਜੋ ਜਿਹੜੇ ਸਾਡੇ ਮਸਾਲੇ ਹੈ ਸਾਡੀ ਗ੍ਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇੱਥੇ ਮੈਨੂੰ ਥੋੜ੍ਹੇ ਮਸਾਲਿਆਂ ਦੀ ਗੱਟੀਆਂ ਬਣ ਗਈ ਸੀਗੀਆਂ ਤਾਂ ਮੈਂ ਜਲਦੀ ਜਲਦੀ ਕੜਛੀ ਚਲਾਈ, ਫਿਰ ਸਾਰੇ ਮਸਾਲੇ ਵਿੱਚ ਮਿਕਸ ਹੋ ਗਏ। ਹੁਣ ਅਸੀਂ ਇਸ ਦੇ ਵਿੱਚ ਪਾਣੀ ਹੈ ਮਲਾਈ। ਮਲਾਈ ਜ਼ਰੂਰ ਪਾਇਓ, ਇਸ ਨੂੰ ਸਕਿਪ ਬਿਲਕੁਲ ਨਹੀਂ ਕਰਨਾ, ਇਸ ਨਾਲ ਇਹਦਾ ਵਧੀਆ ਫਲੇਵਰ ਨਿਖਰ ਕੇ ਆਉਂਦਾ ਹੈ। ਇੱਥੇ ਮੈਂ 5 ਤੋਂ 7 ਬੜੇ ਚਮਚ ਮਲਾਈ ਦੇ ਪਾਏ ਆ। ਮਲਾਈ ਤੋਂ ਬਾਅਦ ਤੁਸੀਂ ਇਸ ਦਾ ਕਲਰ ਦੇਖੋ ਕਿੰਨਾ ਸੋਹਣਾ ਚੇਂਜ ਹੋ ਗਿਆ ਹੈ। ਮਲਾਈ ਪਾਉਣ ਨਾਲ ਹੀ ਇਸ ਦਾ ਕਲਰ ਜਿਹੜਾ ਹੈ ਵਧੀਆ ਆਉਂਦਾ ਰੈਸਟੋਰੈਂਟ ਸਟਾਈਲ। ਘਰੇ ਤਾਂ ਤੁਸੀਂ ਸਾਫ਼ ਸੁਥਰੇ ਢੰਗ ਨਾਲ ਸਭ ਕੁਝ ਪਾ ਰਹੇ ਹੋ, ਆਪਣੀ ਪਿਓਰ ਘਰੇ ਬਣੀ ਹੋਈ ਚੀਜ਼ਾਂ ਪਾ ਰਹੇ ਹੋ, ਬਾਹਰ ਤਾਂ ਪਤਾ ਨਹੀਂ ਉਹ ਕਿਵੇਂ ਬਣਾਉਂਦੇ ਹੋਣਗੇ। ਤੁਸੀਂ ਵੇਖ ਸਕਦੇ ਹੋ ਸਾਡੀ ਗ੍ਰੇਵੀ ਦਾ ਕਲਰ ਕਿੰਨਾ ਵਧੀਆ ਆ ਗਿਆ ਹੈ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਇੱਥੇ ਤੇ ਬਬਲਸ ਆ ਗਏ ਸੀਗੇ, ਫਿਰ ਮੈਂ ਕਰ ਦਿੱਤੀ ਆਪਣੀ ਗੈਸ ਦੀ ਫਲੇਮ ਘੱਟ ਤੇ, ਤੇ ਇਸ ਨੂੰ ਢੱਕ ਕੇ ਹੁਣ ਮੈਂ 7 ਤੋਂ 8 ਮਿੰਟ ਲਈ ਪਕਾਵਾਂਗੀ। ਗ੍ਰੇਵੀ ਪਕਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਇਸ ਨਾਲ ਹੀ ਵਧੀਆ ਫਲੇਵਰ ਨਹੀਂ, ਕੱਚੀ ਕੱਚੀ ਗ੍ਰੇਵੀ ਖਾਣ ਨੂੰ ਬਿਲਕੁਲ ਵੀ ਮਜ਼ਾ ਨਹੀਂ ਆਉਂਦਾ। ਹੁਣ ਸਾਡੀ ਇੱਧਰ ਗ੍ਰੇਵੀ ਪੱਕ ਰਹੀ ਹੈ, ਉਦੋਂ ਤੱਕ ਅਸੀਂ ਆਪਣੇ ਪਨੀਰ ਨੂੰ ਕੱਟ ਕੇ ਰੱਖ ਲਵਾਂਗੇ। ਇੱਥੇ ਮੈਂ ਲਿਆ 500 ਗ੍ਰਾਮ ਪਨੀਰ।
ਤੇ ਇਸ ਨੂੰ ਅਸੀਂ ਹੁਣ ਕੱਟਣਾ ਹੈ ਟ੍ਰਾਇੰਗਲ ਸ਼ੇਪ ਦੇ ਵਿੱਚ। ਤੁਸੀਂ ਚਾਹੋ ਤਾਂ ਸਕੁਏਅਰ ਸ਼ੇਪ 'ਚ ਵੀ ਕੱਟ ਸਕਦੇ ਹੋ, ਪਰ ਮੈਂ ਇਸ ਨੂੰ ਟ੍ਰਾਇੰਗਲ ਸ਼ੇਪ 'ਚ ਅੱਜ ਕੱਟਾਂਗੀ। ਹੁਣ ਅਸੀਂ ਇਸ ਨੂੰ ਵਿੱਚ ਤੇ ਤਿੰਨ ਪਾਰਟਸ ਵਿੱਚ ਕੱਟ ਲੈਣਾ। ਉਸ ਟ੍ਰਾਇੰਗਲ ਕੱਟਣਾ ਔਖਾ ਨਹੀਂ ਹੈ, ਸਕੁਏਅਰ ਕੱਟ ਕੇ ਉਸ ਨੂੰ ਵਿੱਚ ਤੇ ਡਾਇਗਨਲੀ ਕੱਟ ਦਿਓ, ਟ੍ਰਾਇੰਗਲ ਸ਼ੇਪ ਬਣ ਜਾਂਦੀ। ਦੇਖੋ ਕਿੰਨੀ ਸੋਹਣੀ ਬਣ ਗਈ ਹੈ। ਥੋੜ੍ਹੇ ਥੋੜ੍ਹੇ ਪਤਲੇ ਹੀ ਕੱਟ ਰਹੇ ਹਾਂ, ਜ਼ਿਆਦਾ ਮੋਟੇ ਨਹੀਂ ਰੱਖਣੇ, ਪਤਲੇ ਪਤਲੇ ਬੜੇ ਬੜੇ ਪੀਸ ਹੀ ਕੱਟਣੇ ਅਸੀਂ। ਤੁਸੀਂ ਵੇਖ ਸਕਦੇ ਹੋ ਮੈਂ ਕਿਵੇਂ ਕੱਟ ਰਹੀ ਹਾਂ। ਐਵੇਂ ਨਾ ਅਸੀਂ ਸਾਰਾ ਪਨੀਰ ਆਪਣਾ ਕੱਟ ਕੇ ਰੱਖ ਲੈਣਾ। ਤੇ ਇੱਧਰ ਸਾਡੀ ਗ੍ਰੇਵੀ ਵੀ ਬਣ ਗਈ, ਦੇਖੋ ਕਿੰਨੀ ਸੋਹਣੀ ਹੋ ਗਈ ਹੈ। ਵਿੱਚ ਵਿੱਚ ਇਸ ਨੂੰ ਛੇੜਦੇ ਵੀ ਰਹੋ, ਉਹਨਾਂ ਨੀਚੇ ਹੀ ਲੱਗ ਜਾਏ ਸਾਰੀ ਗ੍ਰੇਵੀ। ਗਾੜੀ ਹੋ ਗਈ ਨਾ ਗ੍ਰੇਵੀ ਪੱਕ ਕੇ। ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀਗੀ ਜਦੋਂ ਮੈਂ ਸਬਜ਼ੀ ਬਣਾਈ ਨਾ, ਸਾਰੇ ਕਿਤੇ ਇਸ ਦੀ ਇੰਨੀ ਵਧੀਆ ਖੁਸ਼ਬੂ ਆ ਰਹੀ ਸੀਗੀ, ਅਰੋਮਾ ਇਸਦਾ। ਤੇ ਨਾਲ ਹੀ ਅਸੀਂ ਆਪਣਾ ਪਨੀਰ ਪਾ ਦੇਣਾ ਇਹਦੇ ਵਿੱਚ। ਥੋੜ੍ਹਾ ਜਿਹਾ ਪਨੀਰ ਮੈਂ ਸਾਈਡ 'ਤੇ ਵੀ ਰੱਖ ਲਿਆ, ਕਿਉਂਕਿ ਮੈਂ ਉੱਪਰ ਡੈਕੋਰੇਸ਼ਨ ਲਈ ਵੀ ਯੂਜ਼ ਕਰਨਾ ਹੈ। ਪਨੀਰ ਪਾ ਕੇ ਅਸੀਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਪਨੀਰ ਸਾਡਾ ਖਾਣ ਲਈ ਰੈਡੀ ਆ। ਤੁਸੀਂ ਚਾਹੋ ਤਾਂ 1 ਤੋਂ 2 ਮਿੰਟ ਇਸ ਨੂੰ ਹੋਰ ਪਕਾ ਸਕਦੇ ਹੋ, ਪਰ ਰੈਸਟੋਰੈਂਟ ਵਾਲੇ ਐਵੇਂ ਹੀ ਗ੍ਰੇਵੀ ਵਿੱਚ ਪਾ ਕੇ ਦੇ ਦਿੰਦੇ ਆ। ਤੇ ਨਾਲ ਹੀ ਵੀ ਅਸੀਂ ਆਪਣਾ ਪਨੀਰ ਦੂਸਰਾ ਪਾ ਦੇਣਾ। ਤੇ ਮੈਂ ਗੈਸ ਦੀ ਫਲੇਮ ਔਨ ਰੱਖੀ ਹੈ, ਨੀਚੇ ਪੱਕ ਵੀ ਰਿਹਾ ਪਨੀਰ ਸਾਡਾ। ਤੇ ਇਸ ਦੇ ਉੱਤੇ ਅਸੀਂ ਟ੍ਰਾਇੰਗਲ ਸ਼ੇਪ ਦੇ ਜਿਹੜੇ ਪਨੀਰ ਦੇ ਪੀਸਿਸ ਹੈ ਆਪਣੀ ਕੜਾਹੀ ਦੇ ਉੱਪਰ ਲਗਾ ਦੇਣੇ ਆ। ਅਗਰ ਤੁਸੀਂ ਐਵੇਂ ਡੈਕੋਰੇਟ ਕਰਕੇ ਦੋਗੇ ਨਾ ਕਿਸੇ ਨੂੰ ਖਾਣ ਨੂੰ, ਤਾਂ ਬੰਦੇ ਦੀ ਭੁੱਖ ਹੋਰ ਵੱਧ ਜਾਂਦੀ ਹੈ। ਜਿਸ ਨੇ ਦੋ ਰੋਟੀ ਖਾਣੀ ਹੁੰਦੀ ਨਾ, ਉਹ ਚਾਰ ਰੋਟੀਆਂ ਖਾ ਲੈਂਦਾ ਹੈ। ਇਸ ਲਈ ਡੈਕੋਰੇਸ਼ਨ 'ਤੇ ਥੋੜ੍ਹਾ ਧਿਆਨ ਦਿਆ ਕਰੋ। ਤੇ ਨਾਲ ਮੈਂ ਕਸੂਰੀ ਮੇਥੀ ਨਾਲ ਉੱਪਰ ਥੋੜ੍ਹਾ ਜਿਹਾ ਡੈਕੋਰੇਟ ਕਰ ਦਿੱਤਾ। ਤੇ ਹੁਣ ਅਸੀਂ ਐਵੇਂ ਨਾ, ਮੈਂ ਆਪਣੀ ਮਲਾਈ ਨੂੰ ਚੰਗੀ ਤਰ੍ਹਾਂ ਫੈਂਟ ਲਿਆ ਸੀਗਾ। ਅਗਰ ਮਲਾਈ ਫੈਂਟੀ ਹੋਊਗੀ ਨਾ, ਤਾਂ ਹੀ ਵਧੀਆ ਉੱਪਰ 'ਤੇ ਲਾਈਨਸ ਬਣਦੀਆਂ ਹੈ, ਮੋਟੀ ਮੋਟੀ ਮਲਾਈ ਨਾਲ ਇਹ ਨਹੀਂ ਬਣਦਾ। ਇਹ ਮੈਂ ਘਰ ਦੀ ਫਰੈਸ਼ ਮਲਾਈ ਯੂਜ਼ ਕੀਤੀ ਹੈ, ਪੈਕਟ ਵਾਲੀ ਮਲਾਈ ਨਹੀਂ ਯੂਜ਼ ਕੀਤੀ। ਤੇ ਚੰਗੀ ਤਰ੍ਹਾਂ ਅਸੀਂ ਇਸ ਨੂੰ ਡੈਕੋਰੇਟ ਕਰ ਦੇਵਾਂਗੇ ਮਲਾਈ ਦੇ ਨਾਲ। ਹੁਣ ਮੈਂ ਆਪਣੀ ਗੈਸ ਦੀ ਫਲੇਮ ਕਰ ਦਿੱਤੀ ਸੀਗੀ ਬੰਦ। ਹੁਣ ਸਾਡਾ ਪਨੀਰ ਆ ਜਿਹੜਾ ਰੈਡੀ ਆ। ਇਸ ਨੂੰ ਅਸੀਂ ਅੱਜ ਖਾਧਾ ਸੀਗਾ ਤੰਦੂਰੀ ਰੋਟੀ ਬਣਾ ਕੇ, ਤਵੇ 'ਤੇ ਹੀ ਬਣਾਈ ਸੀਗੀ। ਅਗਰ ਤੁਸੀਂ ਚਾਹੁੰਦੇ ਹੋ ਉਸ ਦੀ ਰੈਸਪੀ ਲੈਣਾ, ਤਾਂ ਮੈਂ ਉਸ ਦੀ ਰੈਸਪੀ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਤੇ ਦੇਖੋ, ਉੱਪਰ ਤੇ ਮੈਂ ਥੋੜ੍ਹੇ ਜਿਹਾ ਧਨੀਆ ਲਗਾ ਦਿੱਤਾ, ਕਿੰਨਾ ਸੋਹਣਾ ਵੇਖਣ ਨੂੰ ਲੱਗ ਰਿਹਾ ਤੇ ਖਾਣ ਨੂੰ ਵੀ ਬਹੁਤ ਹੀ ਸਵਾਦ ਬਣਿਆ ਸੀਗਾ। ਇੱਕ ਵਾਰ ਤੁਸੀਂ ਮੇਰੀ ਆਹ ਵਾਲੀ ਰੈਸਪੀ ਜ਼ਰੂਰ ਟਰਾਈ ਕਰਨਾ। ਅਗਰ ਤੁਹਾਨੂੰ ਮੇਰੀ ਆਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਣਾ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।